ਭਾਜਪਾ ਦਾ ਉਹ ਹਾਲਾਤ ਕਰਨਗੇ ਲੋਕ ਜਿਹੜਾ ਹਾਲਾਤ ਜਿਹੜਾ ਜਿਸ ਤਰੀਕੇ ਨਾਲ ਚਾਹੇਓ ਚੰਡੀਗੜ੍ਹ ਦਾ ਐਕਸਪੋਜ਼ਰ ਹੋਇਆ ਤੁਹਾਡੇ ਸਾਹਮਣੇ ਤੁਹਾਡੀ ਚੋਰੀ ਫੜੀ ਗਈ ਦਿੱਲੀ ਚ ਵੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ ਚਾਰ ਸੀਟਾਂ ਆਮ ਆਦੀ ਪਾਰਟੀ ਦਾ ਲਾਇਨਸ ਚ ਵੀ ਔਰ ਦੇਸ਼ ਚੋਂ ਵੀ ਮੋਦੀ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ ਤੁਹਾਨੂੰ ਪ੍ਰੋਬਲਮ ਰਵਿੰਦ ਕੇਜਰੀਵਾਲ ਜੀ ਤੋਂ ਆਈ ਆ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੂੰ ਲੈ ਕੇ ਦੌਰਦਾਰ ਹਮਲਾ ਕਰਦੇ ਐ ਐਕਸਪੋਜ਼ ਕਰਦੇ ਆ ਬੇਨਕਾਬ ਕਰਦੇ ਆ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਡਰ ਲੱਗਦਾ ਅਰਵਿੰਦ ਕੇਜਰੀਵਾਲ ਜੀ ਤੋਂ ਤੁਹਾਨੂੰ ਪਤਾ ਹੈ ਇਸ ਮੁਲਕ 'ਚ ਅਗਰ ਸਭ ਤੋਂ ਵੱਧ ਮੋਦੀ ਸਾਹਿਬਾਂ ਜਿਹੜੇ ਸੂਰ ਵੀਰਾਂ ਨੂੰ ਜਨਮ ਦਿੱਤਾ ਹੈ ਪੰਜਾਬ ਇਸ ਗੱਲ ਲਈ ਜਾਣਿਆ ਜਾਂਦਾ ਜਿਹੜੇ ਹਮੇਸ਼ਾ ਹੀ ਜਿਹੜੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਆ ਤੁਸੀਂ ਮੈਨੂੰ ਤਾਂ ਸ਼ੱਕ ਹੋਣ ਲੱਗ ਗਿਆ ਜਾਖੜ ਸਾਹਿਬ ਤੁਹਾਡੇ ਤੇ ਵੀ ਪੰਜਾਬ ਦਾ ਕਿੰਨੇ ਤੁਸੀਂ ਆਪਣੇ ਆਪ ਨੂੰ ਅਜ ਉਸ ਪਾਰਟੀ ਦੇ ਪਰ ਤਾਂ ਉਹ ਜਿਹੜੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ਾਂ ਦਾ ਸਮਰਥਨ ਕਰਦੀ ਸੀ ਜਿਹੜੇ ਜਿਹੜੇ ਅੰਗਰੇਜ਼ਾਂ ਦੀ ਸਹਿਯੋਗ ਕਰਦੇ ਸੀ ਅੰਗਰੇਜ਼ਾਂ ਦੇ ਗੁਲਾਮ ਹੋ ਅੱਜ ਤੁਸੀਂ ਭਾਜਪਾ ਦੇ ਗੁਲਾਮ ਇਸ ਕਰਕੇ ਪੰਜਾਬ ਦੀ ਗੱਲ ਨਹੀਂ ਕਰਦੇ ਕਿਹੜੀ ਸ਼ਰਾਬ ਨੀਤੀ ਅੱਜ ਤੱਕ ਦੱਸੋ ਉਹ ਪੰਜਾਬ ਦੀ ਐਕਸਾਈਜ਼ ਪਾਲਿਸੀ ਤੁਸੀਂ ਪੰਜਾਬ ਤੇ ਸਵਾਲ ਖੜੇ ਕਰ ਰਹੇ ਹੋ ਪੰਜਾਬ ਦੀ ਐਕਸਾਈਜ਼ ਪਾਲਿਸੀ ਨੇ 1 ਸਾਲ 'ਚ 650 ਕਰੋੜ ਤੋਂ ਲੈ ਕੇ 10000 ਕਰੋੜ ਰੁਪਏ ਦਾ ਮੁਨਾਫਾ ਪੰਜਾਬ ਦੇ ਖਜ਼ਾਨੇ ਨੂੰ ਬਣਾ ਕੇ ਦਿੱਤਾ ਹੈ 10000 ਔਰ ਤੁਹਾਡੀ ਤੁਹਾਡੀਆਂ ਤਾਂ ਇੰੀਆਂ ਸਰਕਾਰਾਂ ਰਹੀਆਂ ਜਿਹੜੇ ਬਾਦਲ ਸਾਹਿਬ ਦੇ ਦੂਜਾ ਪੁੱਤ ਹੋਣ ਦਾ ਤੁਸੀਂ ਜਿਹੜਾ ਅੱਜ ਕੱਲ ਦਾਵਾ ਕਰ ਰਹੇ ਹੋ ਨਾ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਤਾਨਾਸ਼ਾਈ ਵਾਲਾ ਬਤੀਰਾ ਇੱਕ ਵਾਰ ਫਿਰ ਉਹਨਾਂ ਦਾ ਸਾਹਮਣੇ ਆਇਆ ਉਹਨੂੰ ਲੈ ਕੇ ਰੂਬਰੂ ਹੋਇਆ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਉਹਨੂੰ ਜਵਾਬ ਦੇਣ ਲਈ ਮੈਂ ਸਭ ਤੋਂ ਪਹਿਲਾਂ ਦੋ ਲੈਣਾ ਜ਼ਰੂਰ ਸ਼ੇਰ ਦੇ ਰਾਹੀਂ ਦੱਸਣਾ ਚਾਹੂੰਗਾ ਸੁਨੀਲ ਜਾਖੜ ਜੀ ਨੂੰ ਜਵਾਬ ਦੇਣਾ ਚਾਹੂੰਗਾ ਸੁਨੀਲ ਜਾਖੜ ਜੀ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ ਜਾਖੜ ਸਾਹਿਬ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆਂ ਬੇਸ਼ਰਮਾਂ ਦੀ ਬੇਸ਼ਰਮਾ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ ਤੀਰ ਤਲਵਾਰ ਕਿਸੇ ਨੂੰ ਕੁਝ ਨਹੀਂ ਕਹਿੰਦੇ ਆਪਣੀ ਨਜ਼ਰ ਗਿਰ ਕੇ ਬੰਦਾ ਮਰ ਜਾਂਦਾ ਹੈ ਜਾਖੜ ਸਾਹਿਬ ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਭਾਜਪਾ ਦੀ ਤਾਨਾਸ਼ਾਹੀ ਦੇ ਅੱਗੇ ਘੁਟਨੇ ਨਹੀਂ ਟੇਕੇ ਗੋਡੇ ਨਹੀਂ ਟੇਕੇ ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਅਰੈਸਟ ਕੀਤਾ ਗਿਆ ਕਿਉਂਕਿ ਬੀਜੇਪੀ ਦੀ ਮਨੀਪੁਰ ਚ ਜਿਹੜਾ ਔਰਤਾਂ ਦੇ ਖਿਲਾਫ ਹਤਿਆਚਾਰ ਸੀ ਕੇਜਰੀਵਾਲ ਸਾਹਿਬ ਨੇ ਆਪਣੀ ਆਵਾਜ਼ ਬੁਲੰਦ ਕੀਤੀ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਬੀਜੇਪੀ ਅਰੈਸਟ ਕਰ ਰਹੀ ਹੈ ਕਿ ਜਿਸ ਤਰੀਕੇ ਨਾਲ ਲਕੀਮਪੁਰ ਖੀਰੀ ਦੇ ਕਾਤਲ ਨੂੰ ਔਰ ਕਾਤਲ ਦੇ ਪਿਓ ਨੂੰ ਮੋਦੀ ਸਾਹਿਬ ਨੇ ਆਪਣੀ ਕੈਬਨਿਟ ਚ ਵੀ ਰੱਖਿਆ ਤੇ ਫਿਰ ਟਿਕਟ ਨਵਾਜਿਆ ਉਹਦੇ ਖਿਲਾਫ ਜਿਹੜਾ ਹੈ ਕੇਜਰੀਵਾਲ ਸਾਹਿਬ ਆਵਾਜ਼ بلند ਕਰਦੇ ਰਹਾ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਬੀਜੇਪੀ ਨੇ ਅਰੈਸਟ ਕੀਤਾ ਕਿ ਜਿਹੜੀਆਂ ਸਾਡੀਆਂ 올ੰਪੀਅਨ ਕੁੜੀਆਂ ਜਿਹੜੀਆਂ ਕਈ ਮਹੀਨੇ ਧਰਨੇ ਤੇ ਦਿੱਲੀ ਬੈਠੀਆਂ ਰਹੀਆਂ ਜਿਹਦਾ ਬੀਜੇਪੀ ਦੇ ਜਾਖੜ ਸਾਹਿਬ ਤੁਹਾਡੀ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਬ੍ਰਾਜਭੂਛਣ ਨੇ ਸੈਕਸ਼ੁਅਲ ਹਰਾਸਮੈਂਟ ਕੀਤੀ ਆ ਲੇਕਿਨ ਤੁਹੀ ਜਸਟਿਸ ਨਹੀਂ ਦਿੱਤਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਲਈ ਅਰਵਿੰਦ ਕੇਜਰੀਵਾਲਜੀ ਦੀ ਆਵਾਜ਼ ਜਿਹੜੀ ਆ ਸੰਸਦ ਤੋਂ ਲੈ ਕੇ ਸੜਕ ਸੜਕ ਤੋਂ ਲੈ ਕੇ ਦੇਸ਼ ਦੇ ਜਨ ਜਨ ਤੱਕ ਹਮੇਸ਼ਾ ਗੂੰਜਦੀ ਰਹੀ ਆ ਔਰ ਅਸੀਂ ਕੰਪਰੋਮਾਈਜ਼ ਨਹੀਂ ਕੀਤਾ ਅਸੀਂ ਭਾਜਪੀ ਦੀ ਉਸ ਵਾਸ਼ਿੰਗ ਮਸ਼ੀਨ 'ਚ ਨਹੀਂ ਧੁਪੇ ਜਿਹਦੇ ਰਾਹੀ ਤੁਸੀਂ ਚਾਹੋ ਨਾਰਾਇਣ ਰਾਣੇ ਹੋਵੇ ਚਾਹੇ ਅਜੀਤ ਪਵਾਰ ਹੋਵੇ ਕੇਜਰੀਵਾਲ ਸਾਹਿਬ ਅਜੀਤ ਪਵਾਰ ਨਹੀਂ ਬਣੇ ਕੇਜਰੀਵਾਲ ਸਾਹਿਬ ਹਿਮੰਤ ਵਿਸ਼ਵਸ ਸ਼ਰਮਾ ਨਹੀਂ ਬਣੇ ਕੇਜਰੀਵਾਲ ਸਾਹਿਬ ਜਿਹੜਾ ਸੁਬਿੰਦ ਅਧਿਕਾਰੀ ਨਹੀਂ ਬਣੇ ਜਿਨ੍ਹਾਂ ਨੇ ਬੀਜੇਪੀ ਦੇ ਅੱਗੇ ਡੋ ਗੋਡੇ ਟੇਕਤੇ ਔਰ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਜਾਖੜ ਸਾਹਿਬ ਜੇ ਅੱਜ ਤੁਸੀਂ ਵੀ ਕਾਂਗਰਸ 'ਚ ਹੁੰਦੇ ਨਾ ਤੇ ਅੱਜ ਤੁਸੀਂ ਵੀ ਜੇਲ੍ਹ ਦੇ ਅੰਦਰ ਤੁਹਾਨੂੰ ਭਾਜਪਾ ਨੇ ਜਿਹੜਾ ਬੰਦ ਕਰ ਦੇਣਾ ਸੀ ਭਾਜਪਾ ਦੇ ਖਿਲਾਫ ਜਿਹੜੀ ਆਵਾਜ਼ ਉਹਨਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਖੜੀ ਹੁੰਦੀ ਆ ਉੱਠਦੀ ਆ ਉਹਨੂੰ ਸਜ਼ਾ ਇਸੇ ਤਰੀਕੇ ਨਾਲ ਦਿੰਦੇ ਆ ਤੁਸੀਂ ਕਹਿੰਦੇ ਹੋ ਸ਼ਰਾਬ ਦਾ ਸਕੈਮ ਹੋਇਆ ਸ਼ਰਾਬ ਦਾ ਸ਼ਰਾਬ ਦਾ ਕਤਲਾ ਕਪਲਾ ਆਇਆ ਮੈਂ ਦੱਸਣਾ ਚਾਹੁੰਨਾ ਜਾਖੜ ਸਾਹਿਬ ਤੁਹਾਨੂੰ ਅੱਜ ਤੱਕ 2 ਸਾਲ ਤੋਂ ਵੱਧ ਸਮਾਂ ਹੋ ਗਿਆ ਸਾਡੀ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰਾਂ ਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਭਾਜਪਾ ਦੀ ਮੋਦੀ ਸਰਕਾਰ ਨੇ ਇੱਕ ਨਵਾਂ ਪੈਸਾ ਇੱਕ ਨਵਾਂ ਪੈਸਾ ਇੱਕ ਨਵੀਂ ਪੈਣੀ ਜਿਹੜੀ ਅਜੇ ਤੱਕ ਬਰਾਮਦ ਨਹੀਂ ਹੋਈ ਆ ਆਮ ਆਦੀ ਪਾਰਟੀ ਦੇ ਲੀਡਰਾਂ ਕੋਲ ਇੱਕ ਇੱਕ ਵੀ ਐਵੀਡੈਂਸ ਨਾਟ ਅ ਸਿੰਗਲ ਐਵੀਡੈਂਸ ਭਾਜਪੀ ਦੀ ਮੋਦੀ ਸਰਕਾਰ ਜਿਹੜੀ ਹੈ ਉਹ ਆਮ ਆਦੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਜਿਹੜੀ ਹਜੇ ਤੱਕ ਕੋਰਟ ਚ ਪੇਸ਼ ਨਹੀਂ ਕਰ ਸਕੀ ਕਿਹੜਾ ਸ਼ਰਾਬ ਦਾ ਕੋਲ ਕੋਈ ਸ਼ਰਾਬ ਦਾ ਸਕੈਮ ਨਹੀਂ ਹੈ ਸਕੈਮ ਨਹੀਂ ਮਸਲਾ ਇਹ ਆ ਕਿ ਮੋਦੀ ਸਾਹਿਬ ਜਿਸ ਤਰੀਕੇ ਨਾਲ ਦੇਸ਼ ਦੇਸ਼ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਿਹਾ ਕਾਰਪੋਰੇਟ ਤੇ ਹਵਾਲੇ ਕਰ ਰਿਹਾ ਬਰੋਜਗਾਰੀ ਮਹਿੰਗਾਈ ਅੱਜ ਅਸੀਮ ਇਸ ਹੱਦ ਤੱਕ ਪਹੁੰਚ ਗਈ ਕਿ ਨੌਜਵਾਨਾਂ ਨੂੰ ਅਗਨੀ ਵੀਰ ਦੇ ਨਾਂ ਤੇ ਐਕਸਪਲੋਇਟ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਧਰਨਿਆਂ ਦੇ ਨਾਂ ਤੇ ਔਰ ਤੁਸੀਂ ਕਹਿੰਦੇ ਹੋ ਅਰਵਿੰਦ ਕੇਜਰੀਵਾਲ ਜੀ ਨੇ ਗਰਦਨ ਸਿੱਧੀ ਰੱਖਣ ਦਾ ਮੁੱਲ ਉਤਾਰਿਆ ਜਖੜ ਸਾਹਿਬ ਪੰਜਾਬ ਉਹ ਧਰਤੀ ਹੈ ਜਿਹੜੀ ਹਮੇਸ਼ਾ ਵੀਰਾਂ ਜਿਹੜੇ ਸੂਰਵੀਰਾਂ ਨੂੰ ਜਨਮ ਦਿੱਤਾ ਹੈ ਪੰਜਾਬ ਇਸ ਗੱਲ ਹੀ ਜਾਣਿਆ ਜਾਂਦਾ ਜਿਹੜੇ ਹਮੇਸ਼ਾ ਹੀ ਜਿਹੜੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ بلند ਕਰਦੇ ਰਹਿਆ ਤੁਸੀਂ ਮੈਨੂੰ ਤਾਂ ਸ਼ੱਕ ਹੋਣ ਲੱਗ ਗਿਆ ਜਾਕਰ ਸਾਹਿਬ ਤੁਹਾਡੇ ਤੇ ਵੀ ਪੰਜਾਬ ਦਾ ਕਹਿੰਦੇ ਤੁਸੀਂ ਆਪਣੇ ਆਪ ਨੂੰ ਅੱਜ ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ਾਂ ਦਾ ਸਮਰਥਨ ਕਰਦੀ ਸੀ ਜਿਹੜੇ ਜਿਹੜੇ ਅੰਗਰੇਜ਼ਾਂ ਦੀ ਸਥਿਉ ਕਰਦੇ ਸੀ ਅੰਗਰੇਜ਼ਾਂ ਦੇ ਗੁਲਾਮ ਹੋ ਅੱਜ ਤੁਸੀਂ ਭਾਜਪਾ ਦੇ ਗੁਲਾਮ ਇਸ ਕਰਕੇ ਪੰਜਾਬ ਦੀ ਗੱਲ ਨਹੀਂ ਕਰਦੇ ਕਿਹੜੀ ਸ਼ਰਾਬ ਨੀਤੀ ਅੱਜ ਤੱਕ ਦੱਸੋ ਉਹ ਪੰਜਾਬ ਦੀ ਐਕਸਾਈਜ਼ ਪਾਲਿਸੀ ਤੁਸੀਂ ਪੰਜਾਬ ਤੇ ਸਵਾਲ ਖੜੇ ਕਰ ਰਹੇ ਹੋ ਪੰਜਾਬ ਦੀ ਐਕਸਾਈਜ਼ ਪਾਲਿਸੀ ਨੇ 1 ਸਾਲ ਚ 650 ਕਰੋੜ ਤੋਂ ਲੈ ਕੇ 10000 ਕਰੋੜ ਰੁਪਏ ਦਾ ਮੁਨਾਫਾ ਪੰਜਾਬ ਦੇ ਖਜ਼ਾਨੇ ਨੂੰ ਬਣਾ ਕੇ ਦਿੱਤਾ ਹੈ 10000 ਔਰ ਤੁਹਾਡੀ ਤੁਹਾਡੀਆਂ ਤਾਂ ਇੰੀਆਂ ਸਰਕਾਰਾਂ ਰਹੀਆਂ ਜਿਹੜੇ ਬਾਦਲ ਸਾਹਿਬ ਦੇ ਦੂਜਾ ਪੁੱਤ ਹੋਣ ਦਾ ਤੁਸੀਂ ਜਿਹੜਾ ਅੱਜ ਕੱਲ ਦਾਵਾ ਕਰ ਰਹੇ ਹੋ ਨਾ ਜਾਖੜ ਸਾਹਿਬ ਉਹਨਾਂ ਦੀਆਂ ਸਰਕਾਰਾਂ ਦੇ ਟਾਈਮ ਜਿਹੜੀ ਭਾਜਪਾ ਤੁਹਾਡੀ ਅੱਜ ਦੀ ਪਾਰਟੀ ਤੇ ਅਕਾਲੀ ਦਲ 2016 17 ਦੇ ਅੰਕੜੇ ਦੇਖ ਲਓ ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਜਿਹੜੀ ਐਕਸਾਈਜ਼ ਪਾਲਿਸੀ ਸੀ ਨੀਤੀ ਸੀ ਮਾਈਨਸ ਇਸ ਹੱਦ ਤੱਕ ਫਲॉप ਹੋਈ ਸੀ ਕਿ ਨਵਾਂ ਸਿੰਗਲ ਰੁਪਿਆ ਪੰਜਾਬ ਦੇ ਖਜ਼ਾਨੇ ਨੂੰ ਮਿਲਿਆ ਸੀ ਕਿਉਂ ਕਿ ਕੁਝ ਪਰਿਵਾਰਾਂ ਦੇ ਉਰਤੇ ਕਬਜੇ ਸੀ ਸਕੈਂਡਲ ਸੀ ਫਿਊਡਲ ਮਾਈਂਡਸੈਟ ਤੁਹਾਡੇ ਵਰਗੇ ਲੋਕ ਜਿਹੜੇ ਆ ਉਹ ਭਗਵੰਤ ਸਿੰਘ ਮਾਨ ਜੀ ਤੋਂ ਮਾਨ ਸਾਹਿਬ ਦੀ ਸਰਕਾਰ ਤੋਂ ਘਬਰਾਏ ਆ ਤੁਹਾਨੂੰ ਹੁਣ ਮਾਨ ਸਾਹਿਬ ਦੇ ਗਾਣਿਆਂ ਤੋਂ ਵੀ ਇਤਰਾਜ਼ ਹੋ ਗਿਆ ਉਹ ਤੁਹਾਡਾ ਤੁਹਾਡੀ ਦਿੱਕਤ ਇਹ ਆ ਕਿ ਤੁਹਾਨੂੰ ਪੰਜਾਬੀ ਗਾਣਿਆਂ ਤੋਂ ਵੀ ਨਫ਼ਰਤ ਹੈ ਕਿਉਂਕਿ ਤੁਸੀਂ ਦੇਸ਼ ਚ ਸਭ ਤੋਂ ਵੱਧ ਨਫ਼ਰਤ ਫਲਾਉਣ ਵਾਲੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ ਅਰਵਿੰਦ ਕੇਜਰੀਵਾਲ ਜੀ ਨੇ ਗੋਡੇ ਨਹੀਂ ਟੇਕੇ ਤੇ ਨਾ ਟੇਕੀਏ جے ਅਸੀਂ ਵੀ ਅਜੀਤ ਪਵਾਰ ਛਗਨ ਬਜਬਲ ਨਾਰਾਇਣ ਰਾਣੇ ਔਰ ਜਿਹੜਾ ਜਿਹੜਾ ਸ਼ਰਮਾ ਆ ਅਸਾਮ ਦਾ ਮੁੱਖ ਮੰਤਰੀ ਸੁਵਿੰਦ ਅਧਿਕਾਰੀ ਵਾਂਗੂ ਅਰਵਿੰਦ ਕੇਜਰੀਵਾਲ ਜੀ ਵੀ ਕੰਪਰੋਮਾਈਜ਼ ਕਰ ਲੈਂਦੇ ਤੇ ਅੱਜ ਜਿਹੜੀ ਆ ਬੀਜੇਪੀ ਨੇ ਉਹਨਾਂ ਨੂੰ ਹੱਥਾਂ ਤੇ ਚੱਕੀ ਫੇਰਨਾ ਸੀ ਫੁੱਲਾਂ ਦੇ ਹਾਰ ਪਾਉਣੇ ਸੀ ਲੇਕਿਨ ਅਸੀਂ ਦੇਸ਼ ਦੀ ਅਰਵਿੰਦ ਕੇਜਰੀਵਾਲ ਜੀ ਨੇ ਇਹ ਤੈਅ ਕੀਤਾ ਹੈ ਕਿ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਔਰ ਭਗਤ ਸਿੰਘ ਰਾਜਗੁਰੂ ਸੁਖਦੇਵ ਵੱਲੋਂ ਦਿੱਤੀਆਂ ਕੁਰਬਾਨੀਆਂ ਵਾਲੀ ਆਜ਼ਾਦੀ ਉਹਨੂੰ ਅਸੀਂ ਬਚਾ ਕੇ ਰੱਖਣਾ ਆ ਉਹਨੂੰ ਅਸੀਂ ਇਸ ਦੇਸ਼ ਚ ਸੰਭਾਲ ਕੇ ਰੱਖਣਾ ਆ ਉਹਨਾਂ ਗੁਲਾਮਾਂ ਦੇ ਹੱਥ ਚ ਨਹੀਂ ਹੁਣ ਜਦੋਂ ਤੁਹਾਨੂੰ ਪਤਾ ਹੈ ਕਿ 2024 ਚ ਤੁਹਾਡਾ ਜਿਹੜਾ ਆ ਲੋਕਾਂ ਦੇ ਬੁਰਾ ਹਾਲ ਕਰਨਾ ਹੈ ਲੋਕ ਸਭਾ ਚ ਭਾਜਪਾ ਦਾ ਉਹ ਹਾਲਤ ਕਰਨਗੇ ਲੋਕ ਜਿਹੜਾ ਹਾਲਾਤ ਜਿਹੜਾ ਜਿਸ ਤਰੀਕੇ ਨਾਲ ਚਾਹੇ ਉਹ ਚੰਡੀਗੜ੍ਹ ਦਾ ਐਕਸਪੋਜ਼ਰ ਹੋਇਆ ਤੁਹਾਡੇ ਸਾਹਮਣੇ ਤੁਹਾਡੀ ਚੋਰੀ ਫੜੀ ਗਈ ਦਿੱਲੀ ਚ ਵੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ ਚਾਰ ਸੀਟਾਂ ਆਮ ਆਦੀ ਪਾਰਟੀ ਦਾ ਲਾਇਨਸ ਚ ਵੀ ਔਰ ਦੇਸ਼ ਚੋਂ ਵੀ ਮੋਦੀ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ ਤੁਹਾਨੂੰ ਪ੍ਰੋਬਲਮ ਅਰਵਿੰਦ ਕੇਜਰੀਵਾਲ ਜੀ ਤੋਂ ਆਈਆ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੂੰ ਲੈ ਕੇ ਜ਼ੋਰਦਾਰ ਹਮਲਾ ਕਰਦੇ ਐ ਐਕਸਪੋਜ਼ ਕਰਦੇ ਐ ਬੇਨਕਾਬ ਕਰਦੇ ਐ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਡਰ ਲੱਗਦਾ ਅਰਵਿੰਦ ਕੇਜਰੀਵਾਲ ਜੀ ਤੋਂ ਤੁਹਾਨੂੰ ਪਤਾ ਹੈ ਇਸ ਮੁਲਕ ਚ ਅਗਰ ਸਭ ਤੋਂ ਵੱਧ ਮੋਦੀ ਸਾਹਿਬ ਦੀਆਂ ਜਿਹੜੀਆਂ ਐਂਟੀ ਪੀਪਲ ਪਾਲਿਸੀਜ਼ ਉਹਨੂੰ ਬੇਪਰਦਾ ਕੀਤਾ ਆ ਉਹਨੂੰ ਸਭ ਤੋਂ ਵੱਧ ਐਕਸਪੋਜ਼ ਕੀਤਾ ਹੈ ਤੇ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਆ ਇਸ ਗੱਲ ਤੇ ਤੁਹਾਨੂੰ ਡਰ ਲੱਗਦਾ ਤੁਸੀਂ ਨਹੀਂ ਚਾਹੁੰਦੇ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਲੋਕ ਸਭਾ ਦੇ ਇਲੈਕਸ਼ਨ ਚ ਕੈਂਪੇਨ ਕਰ ਸਕਣ ਇਸ ਕਰਕੇ ਤੁਸੀਂ ਅੰਦਰ ਠੋਕਿਆ ਤੇ ਦੂਜਾ ਜਾਖੜ ਸਾਹਿਬ ਤੁਸੀਂ ਕਹਿੰਦੇ ਹੋ 도ਗਲਾ ਤੁਸੀਂ ਆਵਾ ਦੀ ਪਾਰਟੀ ਨੂੰ 도ਗਲਾ ਕਹਿਣਾ ਚਾਹੁੰਦੇ ਹੋ ਮੈਂ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਜਾਖੜ ਸਾਹਿਬ 도ਗਲੇ ਤੁਸੀਂ ਕਿਤਰਾ ਹੋ ਮੈਂ ਇੱਕ ਇੱਕ ਪੁਆਇੰਟ ਰੱਖੂਗਾ ਤੁਸੀਂ ਉਸ ਦਿਨ 도ਗ ਲਿਓ ਜਦੋਂ ਭਾਜਪਾ ਦੀ ਕੇਂਦਰ ਸਰਕਾਰ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਆਰਡੀਐਫ ਰੋਕ ਕੇ ਬੈਠੀ 8000 ਕਰੋੜ ਦਾ ਤੁਹਾਡੇ ਮੂੰਹ ਚ ਇੱਕ ਸ਼ਬਦ ਨਹੀਂ ਨਿਕਲਿਆ ਜਾਖੜ ਸਾਹਿਬ ਤੁਸੀਂ 도ਗ ਲਿਓ ਉਦੋਂ ਜਦੋਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਭਾਜਪਾ ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ ਤੇ ਸੁਨੀਲ ਜਾਖੜ ਇੱਕ ਸ਼ਬਦ ਨਹੀਂ ਬੋਲਦਾ ਤੁਸੀਂ 도ਗ ਲਿਓ ਉਦੋਂ ਜਾਖੜ ਸਾਹਿਬ ਜਦੋਂ ਤੁਹਾਡੀ ਭਾਜਪਾ ਦੀ ਹਰਿਆਣਾ ਸਰਕਾਰ ਸਾਡੇ ਨੌਜਵਾਨ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਦੀਆ ਤੇ ਸੁਨੀਲ ਜਾਖੜ ਦੇ ਮੂੰਹ ਚ ਇੱਕ ਸ਼ਬਦ ਨਹੀਂ ਨਿਕਲਦਾ ਤੁਸੀਂ 도ਗਲੇ ਉਦੋਂ ਸੁਨੀਲ ਜਾਖੜ ਜੀ ਜਦੋਂ ਲਖੀਮਪੁਰ ਖੀਰੀ ਦੇ ਕਾਤਲ ਦੇ ਪਿਓ ਨੂੰ ਭਾਜਪਾ ਤੁਹਾਡੇ ਮੋਦੀ ਸਾਹਿਬ ਨੂੰ ਟਿਕਟ ਦੇ ਕੇ ਨਵਾਜਦੇ ਆਪਣੇ ਕੈਬਨਿਟ ਦਾ ਹਿੱਸਾ ਬਣਾਉਂਦੇ ਆ ਤੇ ਸੁਨੀਲ ਜਾਖੜ ਦੇ ਮੂੰਹ ਚ ਇੱਕ ਆਵਾਜ਼ ਨਹੀਂ ਨਿਕਲੀ ਇਸ ਕਰਕੇ 도ਗਲੇ ਤੁਸੀਂ ਹੋ ਤੁਸੀਂ ਪੰਜਾਬ ਦੇ ਹੱਕ ਚ ਅਜੇ ਤੱਕ ਇੱਕ ਹਾਂ ਦਾ ਨਾਰਾ ਨਹੀਂ ਮਾਰਿਆ 66% ਤੋਂ ਵੱਧ ਗਰਾਂਟਾ ਪੰਜਾਬ ਦੀਆਂ ਕਟਤੀਆਂ ਕੀ ਪੰਜਾਬ ਦੇ ਹਿੱਸਾ ਨਹੀਂ ਕਿ ਪੰਜਾਬ ਇਸ ਮੁਲਕ ਦਾ ਹਿੱਸਾ ਨਹੀਂ ਹੈ ਤਾਂ ਸੁਨੀਲ ਜਾਖੜ ਜੀ ਦੋਗਲਾ ਕਿਰਦਾਰ ਤੁਹਾਡਾ ਆ ਡਬਲ ਸਟੈਂਡਰਡ ਤੁਹਾਡਾ ਆ ਔਰ ਤੁਹਾਡੇ ਇਸ ਮੋਦੀ ਦੀ ਤਾਨਾਸ਼ਾਹੀ ਦੇ ਅਗੇ ਅਸੀਂ ਝੁਕਣ ਵਾਲੇ ਨਹੀਂ ਹੈ ਆਮ ਆਦਮੀ ਪਾਰਟੀ ਚਾਹੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਹੋਣ ਚਾਹੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਹੋਣ ਤੁਹਾਡੇ ਸਾਹਮਣੇ ਅਸੀਂ ਗੋਡੇ ਨਹੀਂ ਟੇਕਣ ਵਾਲੇ ਅਸੀਂ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਲੜਾਈ ਜਿਹੜੀ ਆ ਉਹ ਲੜਾਂਗੇ ਉਹਨੂੰ ਬੁਲੰਦ ਕਰਾਂਗੇ ਅਸੀਂ ਇਸੇ ਤਰੀਕੇ ਨਾਲ ਤੁਹਾਡੇ ਅੱਗੇ ਸਰੈਂਡਰ ਕਰਨ ਵਾਲੇ ਨਹੀਂਗੇ ਆਮ ਆਦਮੀ ਪਾਰਟੀ ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਜਿੰਨਾ ਤੁਸੀਂ ਆਮ ਆਦਮੀ ਪਾਰਟੀ ਤੇ ਅਤਿਆਚਾਰ ਕਰੋਗੇ ਜਿੰਨਾ ਅਰਵਿੰਦ ਕੇਜਰੀਵਾਲ ਜੀ ਤੇ ਅਤਿਆਚਾਰ ਕਰੋਗੇ ਕਰੋਨਾ ਅਰਵਿੰਦ ਕੇਜਰੀਵਾਲ ਜੀ ਇਸ ਦੇਸ਼ 'ਚ ਜਿਹੜਾ ਆ ਉਹ ਪੈਦਾ ਹੋਣਗੇ ਸੋ ਜਾਖੜ ਸਾਹਿਬ ਜੇ ਮਾੜਾ ਮੋਟਾ ਵੀ ਤੁਹਾਡੇ ਮਨ 'ਚ ਪੰਜਾਬ ਦੇ ਪ੍ਰਤੀ ਦਰਦ ਹੈਗਾ ਆ ਜੇ 1% ਵੀ ਤੁਸੀਂ ਪੰਜਾਬ ਬਾਰੇ ਕੁਝ ਸੋਚਦੇ ਹੋ ਜਾਂ ਪੰਜਾਬ ਦਾ ਦਰਦ ਰੱਖਦੇ ਹੋ ਤੇ ਜਾਖੜ ਸਾਹਿਬ ਜਿਹੜਾ ਪੰਜਾਬ ਨਾਲ ਵਿਤਕਰਾ ਭਾਜਪਾ ਕਰ ਰਿਹਾ ਉਹਦੇ ਖਿਲਾਫ ਵੀ ਬੋਲੋ ਅਸੀਂ ਤੁਹਾਡੇ ਕੋ ਅਸੀਂ ਤੁਹਾਡੇ ਕੋ ਡਰਨ ਵਾਲੇ ਨਹੀਂ ਐ ਅਸੀਂ ਕੰਪਰੋਮਾਈਜ਼ ਕਰਨ ਵਾਲੇ ਨਹੀਂ ਐ ਸਾਰੀ ਦੁਨੀਆ ਨੂੰ ਪਤਾ ਹੈ ਕਿ ਰਵਿੰਦ ਕੇਜਰੀਵਾਲ ਜੀ ਔਰ ਆਮ ਆਦੀ ਪਾਰਟੀ ਦੇ ਡਿਟਰਾਂ ਤੇ ਝੂਠੇ ਕੇਸ ਬਣਾਏ ਆ ਸਾਰਿਆਂ ਨੂੰ ਪਤਾ ਹੈ ਕਿ 2 ਸਾਲਾਂ ਚ ਤੁਸੀਂ ਇੱਕ ਸਿੰਗਲ ਪੈਸਾ ਰਿਕਵਰ ਨਹੀਂ ਕਰ ਸਕੇ ਚਾਹੇ ਸੰਜੇ ਸਿੰਘ ਜੀ ਹੋਣ ਚਾਹੇ ਮਨੀਸ਼ ਸੋਧਿਆ ਜੀ ਹੋਣ ਚਾਹੇ ਸਤਿੰਦਰ ਜੈਨ ਜੀ ਹੋਣ ਚਾਹੇ ਸਾਡੇ ਅਰਵਿੰਦ ਕੇਜਰੀਵਾਲ ਜੀ ਹੋਣ ਤੁਸੀਂ ਇੱਕ ਇੱਕ ਸਿੰਗਲ ਐਵੀਡੈਂਸ ਅਜੇ ਤੱਕ ਮਾਣਯੋਗ ਅਦਾਲਤਾਂ ਚ ਨਹੀਂ ਰੱਖ ਸਕੇ ਕਿਉਂ ਕਿ ਇਹ ਸਾਰਾ ਇੱਕ ਝੂਠ ਦਾ ਪ੍ਰੋਪਗੈਂਡਾ ਹੈ ਇਹ ਸਾਰੀ ਇੱਕ ਸਾਜ਼ਿਸ਼ ਹੈ ਭਾਜਪਾ ਦੀ ਕੋਈ ਸਾਜ਼ਿਸ਼ ਹੈ ਕਿ 2024 ਚ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਸਭਾ ਦੀਆਂ ਕੈਂਪੇਨ ਜਿਹੜੀ ਚੋੜ ਪ੍ਰਚਾਰ ਹੈ ਉਸ ਤੋਂ ਬਾਹਰ ਰੱਖਣਾ ਚਾਹੁੰਦੇ ਆ ਸੋ ਜਾਕਰ ਸਾਹਿਬ ਦੋਗਲਾ ਤੇ ਦੋਹਰਾ ਮਾਪਦਨ ਤੁਹਾਡਾ ਆ ਕਿ ਪੰਜਾਬ ਨਾਲ ਹੋ ਰਹੀਆਂ ਬਧਿਕੀਆਂ ਦੇ ਖਿਲਾਫ ਇੱਕ ਸ਼ਬਦ ਤੁਸੀਂ ਨਹੀਂ ਬੋਲਦੇ ਸਾਡੇ ਕਈ ਮਹੀਨਿਆਂ ਤੋਂ ਕਿਸਾਨ ਬਾਰਡਰਾਂ ਤੇ ਬੈਠੇ ਆ ਤੁਹਾਡੀ ਹਰਿਆਣਾ ਭਾਜਪਾ ਨੇ ਉੱਥੇ ਬਾਰਡਰਾਂ ਵਾਂਗੂ ਬਣਾ ਤੇ ਰਸਤੇ ਜਿਹੜੇ ਆ ਉੱਥੇ ਕੰਕਰੀਟ ਦੇ ਪਹਾੜ ਖੜੇ ਕਰਤੇ ਤੁਹਾਡੇ ਕੋ ਇੱਕ ਸ਼ਬਦ ਨਹੀਂ ਬੋਲਿਆ ਗਿਆ ਸੋ ਇਹ ਤੁਹਾਡਾ ਦੋਗਲਾ ਕਿਰਦਾਰ ਹੈ ਮੈਂ ਲਾਸਟ ਕਹਿਣਾ ਚਾਹੁੰਦਾ ਆ ਬਜਾਕਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਕਰੋੜਾ ਕਰੋੜਾ ਲੋਕਾਂ ਦੇ ਹੱਕ ਚ ਇਸ ਕਰੋੜਾਂ ਕਰੋੜਾਂ ਸਾਡੀਆਂ ਮਾਵਾਂ ਭੈਣਾਂ ਦੇ ਹੱਕ ਚ ਬੁਲੰਦ ਹੁੰਦੀ ਰਹੂਗੀ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਇਸ ਦੇਸ਼ ਦੇ ਸੰਵਿਧਾਨ ਨੂੰ ਔਰ ਲੋਕ ਸਭਾ ਨੂੰ ਬਚਾਉਣ ਚ ਬੁਲੰਦ ਹੁੰਦੀ ਰਹੂਗੀ ਅਸੀਂ ਤੁਹਾਡੇ ਤੋਂ ਡਰਨ ਵਾਲੇ ਨਹੀਂ ਐ ਇਸੇ ਕਰਕੇ ਮੈਂ ਅਖੀਰ ਚ ਫੇਰ ਜਾਖੜ ਸਾਹਿਬ ਦੋ ਹੀ ਲੈਣਾ ਫੇਰ ਕਹਿਣੀਆਂ ਸਾਡਾ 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 ਜਿਹੜਾ ਕਰਮ ਐ ਸਾਡਾ ਕਰਮ ਇਹ ਆ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ ਤੁਹਾਡੇ ਵਰਗੇ ਬੇਸ਼ਰਮਾਂ ਦੀ ਧਿੰਨੀ ਵੀ ਪਾ ਕੇ ਵੀ ਸਰ ਜਾਂਦਾ ਆ ਅਸੀਂ ਬੀਜੇਪੀ ਤੋਂ ਡਰਨ ਵਾਲੇ ਨਹੀਂ ਐ ਆਮ ਆਦਮੀ ਪਾਰਟੀ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਆਵਾਜ਼ ਐ ਔਰ ਇਸ ਲੋਕਾਂ ਦੇ ਹੱਕਾਂ 'ਚ ਹਮੇਸ਼ਾ ਆਵਾਜ਼ ਬੁਲੰਦ ਕਰਦੀ ਰਹੂਗੀ